Punjab Nation News ਦੇਖ ਰਹੇ ਸਾਰੇ ਹੀ ਦੋਸਤਾਂ ਦਾ ਇਹ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ ਇਹ ਜਸਬੀਰ ਸਿੰਘ। ਪੰਜਾਬ ਬਿਜਲੀ ਬੋਰਡ ਵਿਭਾਗ ਵੱਲੋਂ ਜੋ ਕਿ ਪਿਛਲੇ ਤਿੰਨ ਦਿਨਾਂ ਦੀ ਹੜਤਾਲ ਇਹ ਚੱਲ ਰਹੀ ਹੈ, ਜਿਸ ਨੂੰ ਲੈ ਕੇ ਅਗਲੇ ਦੋ ਦਿਨ ਲਈ ਇਹ ਹੜਤਾਲ ਵਿੱਚ ਇਹ ਵਾਧਾ ਕੀਤਾ ਗਿਆ ਹੈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਇੰਪਲਾਈਜ਼ ਫਾਊਂਡੇਸ਼ਨ ਅਤੇ ਸਰਕਲ ਪ੍ਰਧਾਨ ਹੁਸ਼ਿਆਰ ਸਿੰਘ ਨੇ ਦੱਸਿਆ ਕਿ ਜੇਕਰ ਪੰਜਾਬ ਸਰਕਾਰ ਸਾਡੀਆਂ ਮੰਗਾਂ ਨੂੰ ਇਹ ਨਹੀਂ ਪੂਰਾ ਕਰਦੀ ਹੈ ਤਾਂ ਇਹ ਹੜਤਾਲ ਅਣਮਿੱਥੇ ਸਮੇਂ ਲਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਮੰਨੀਆਂ ਹੋਈਆਂ ਮੰਗਾਂ ਅਜੇ ਤੱਕ ਲਾਗੂ ਨਹੀਂ ਇਹ ਕੀਤੀਆਂ ਹਨ, ਜਿਸ ਨੂੰ ਲੈ ਕੇ ਇਹ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਰਹਿਣਗੇ। ਬਾਕੀ ਇਸ ਨੂੰ ਲੈ ਕੇ ਇਹ ਕੀ ਕਿਹਾ ਬਿਜਲੀ ਵਿਭਾਗ ਦੇ ਇਹ ਮੁਲਾਜ਼ਮਾਂ ਨੇ, ਇਹ ਤੁਸੀਂ ਵੀ ਜ਼ਰੂਰ ਸੁਣੋ।
ਆਪਣੀਆਂ ਡਿਮਾਂਡਾਂ ਜਿਹੜੇ ਧਰਨੇ ਤੇ ਬੈਠੇ ਆ, ਆਪਣੀਆਂ ਪੰਜਾਬ ਸਰਕਾਰ ਤੋਂ ਡਿਮਾਂਡਾਂ ਮੰਨੀਆਂ ਹੋਈਆਂ, ਜਿਹੜੀਆਂ ਮੰਗੀਆਂ ਹੋਈਆਂ ਡਿਮਾਂਡਾਂ ਜਿਹੜੀਆਂ ਲੈਣ ਵਾਸਤੇ ਧਰਨੇ ਤੇ ਬੈਠੇ ਆ ਹੜਤਾਲ ਤੇ। ਗਿਆਰਾਂ ਤਰੀਕ ਤੋਂ ਲੈ ਕੇ ਤੇਰਾਂ ਤੱਕ ਹੜਤਾਲ ਸੀ। ਇਹਨਾਂ ਨੇ ਕੀ ਕੀਤਾ ਹੈ ਵੀ ਸਾਡੀਆਂ ਜਿਹੜੀਆਂ ਡਿਮਾਂਡਾਂ ਤਾਂ ਮੰਨ ਲਈਆਂ, ਪਰ ਸਰਕੂਲਰ ਜਾਰੀ ਨਹੀਂ ਕਰ ਰਹੇ, ਕਿਉਂਕਿ ਸਰਕੂਲਰ ਤਾਂ ਨਹੀਂ, ਜੇ ਸਰਕੂਲਰ ਜਾਰੀ ਹੋ ਜਾਂਦਾ ਹੈ ਫਿਰ ਡਿਮਾਂਡਾਂ ਮੰਨੀਆਂ ਜਾਂਦੀਆਂ ਤੇ ਮੁਲਾਜ਼ਮਾਂ ਨੂੰ ਮਿਲ ਜਾਣਗੀਆਂ। ਇਹ ਲਾਰੇ ਲਾ ਜਾਂਦੇ, ਅੱਗੇ ਤੋਂ ਅੱਗੇ ਲਾਰੇ ਵਧਾਈ ਜਾਂਦੇ ਆ। ਸੋ ਹੁਣ ਵੀ ਇਹਨਾਂ ਨੇ ਗਾਂਹ ਵਧਾ ਕੇ ਤੇ ਮੁਲਾਜ਼ਮਾਂ ਸਾਡੇ ਜੁਆਇੰਟ ਐਕਸ਼ਨ ਕਮੇਟੀ ਨੇ ਦੋ ਦਿਨ ਦੀ ਜਿਹੜੀ ਆ ਚੌਦਾਂ ਪੰਦਰਾਂ ਦੀ ਹੋਰ ਜਿਹੜੀ ਅੱਗੇ ਹੜਤਾਲ ਕਰਤੀ ਆ। ਅਗਰ ਜੇ ਚੌਦਾਂ ਪੰਦਰਾਂ ਦੇ ਵਿੱਚ ਵੀ ਨਹੀਂ ਮੰਨਦੇ ਤੇ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਉਹ ਹੜਤਾਲ ਤੇ ਜਾਵਾਂਗੇ ਔਰ ਹੋਰ ਵੀ ਬਾਹਰ ਜ਼ਿਮੀਂਦਾਰਾਂ ਨੂੰ, ਹੋਰ ਐਨ ਪ੍ਰਕਾਰ ਸਾਰੇ ਹਰੇਕ ਹਰੇਕ ਆਦਮੀ ਨੂੰ ਆਪਾਂ ਨਾਲ ਜਿਹੜਾ ਨਾ ਉਹ ਲੈ ਕੇ ਤੁਰਾਂਗੇ, ਤਾਂ ਕਿ ਕਿਉਂਕਿ ਸਾਡਾ ਇੱਕ ਬਿਜਲੀ ਮੁਲਾਜ਼ਮ ਮੁਲਾਜ਼ਮ ਜਿਹੜੇ ਆ ਉਹ ਇੱਕ ਇਦਾਂ ਦਾ ਜੋ ਹੈ, ਹਰੇਕ ਬੰਦੇ ਨਾਲ ਜਿਹੜੀ ਉਹ ਸਾਡੀ ਸਾਂਝ ਪੈਂਦੀ ਹੈ। ਪਿੰਡਾਂ 'ਚ ਜਾਣਾ ਹੁੰਦਾ, ਹਰੇਕ ਬੰਦੇ ਜਿਹੜੇ ਸਾਡੇ ਹੈਗੇ ਆ ਮੇਲ ਮਿਲਾਪ ਵਾਲੇ ਹੈਗੇ ਆ। ਸੋ ਇਸ ਕਰਕੇ ਹਰੇਕ ਬੰਦੇ ਨੂੰ ਨਾਲ ਲੈ ਕੇ ਤੁਰਾਂਗੇ ਤਾਂ ਕਿ ਪਤਾ ਲੱਗੇ ਸਰਕਾਰ ਦੇ ਪੋਲਾਂ ਦਾ ਵੀ ਸਰਕਾਰ ਜਿਹੜੀ ਆ ਉਹ ਕਰਪਸ਼ਨ ਵਾਲੇ ਪਾਸੇ ਜ਼ਰੂਰ ਜਾ ਰਹੀ ਆ, ਉਹ ਹੋਰ ਕਿਸੇ ਪਾਸੇ ਜ਼ਰੂਰ ਨਹੀਂ। ਕੋਈ ਜਿਹੜਾ ਡਿਵੈਲਪਮੈਂਟ ਕੋਈ ਨਹੀਂ ਹੋ ਰਿਹਾ। ਤੁਸੀਂ ਜਿੱਥੇ ਮਰਜ਼ੀ ਦੇਖ ਲਓ, ਸੜਕਾਂ ਤੇ ਖੱਡੇ ਪਏ ਆ, ਕਿਤੇ ਵੀ ਦੇਖ ਲਓ ਜਾ ਕੇ, ਕਿਤੇ ਵੀ ਡਿਵੈਲਪਮੈਂਟ ਜਿਹੜੀ ਆ ਉਹ ਦਸ ਪੈਸੇ ਦੀ ਡਿਵੈਲਪਮੈਂਟ ਨਹੀਂ ਹੋਈ। ਜਦ ਕਿ ਮੁਕੇਰੀਆਂ ਹਾਈਡਲ ਜਿਹੜਾ ਇੱਕ ਪ੍ਰੋਜੈਕਟ ਹੈ, ਇੱਥੇ ਬਾਹਰੋਂ ਦੁਨੀਆ ਦਿੱਲੀ ਬੰਬੇ ਤੋਂ ਦੇਖਣ ਆਉਂਦੀ ਰਹੀ ਆ ਵੀ ਪ੍ਰੋਜੈਕਟ ਕਿਹੜਾ ਬਣਿਆ। ਉਹ ਇਦਾਂ ਦੇ ਪ੍ਰੋਜੈਕਟ ਬਣੇ ਸੀਗੇ, ਇੱਥੇ ਦੇਖ ਕੇ ਰੂਹ ਖੁਸ਼ ਹੁੰਦੀ। ਅੱਜ ਉਹੀ ਪ੍ਰੋਜੈਕਟ ਦੇਖੋ ਤੁਸੀਂ ਵੀ ਹਾਲ ਕੀ ਬਣਿਆ। ਉਹ ਜਿਹੜੀਆਂ ਉਹਨਾਂ ਦੀਆਂ ਕਲੋਨੀਆਂ ਰਹਿਣ ਵਾਸਤੇ ਆ, ਉਹ ਇਦਾਂ ਦੀਆਂ ਕਲੋਨੀਆਂ ਉੱਥੇ ਰਹਿਣ ਵਾਸਤੇ ਕਿਸੇ ਜ਼ਿਮੀਂਦਾਰ ਦੀ ਕੋਈ ਅਹ, ਡੰਗਰਾਂ ਵਾਸਤੇ ਅਹ, ਬਣਾਇਆ ਹੋਵੇ ਨਾ ਕੋਈ ਕੁੱਲ, ਤਾਂ ਉਹ ਆਪਣੇ ਜ਼ਿਮੀਂਦਾਰ ਉਹ ਡੰਗਰਾਂ ਡੰਗਰ ਵੀ ਰੱਖਦਾ ਨਹੀਂ ਉੱਥੇ। ਇਦਾਂ ਦੀਆਂ ਕਲੋਨੀਆਂ ਦੇ ਹਾਲਤ ਹੈ।
ਇਹ ਜਿੱਦਣ ਦੀ ਇਹ ਮਾਨ ਸਰਕਾਰ ਆਈ ਹੋਈ ਹੈ, ਆਉਣ ਤੋਂ ਪਹਿਲਾਂ ਇਹੀ ਮੁਲਾਜ਼ਮ ਸੀਗੇ ਜਿਨ੍ਹਾਂ ਨੇ ਇਸ ਸਰਕਾਰ ਨੂੰ ਬਣਾਉਣ ਵਾਸਤੇ ਪੂਰੇ ਮਿਹਨਤ ਕਰਕੇ ਇਸ ਸਰਕਾਰ ਨੂੰ ਪੂਰਨ ਬਹੁਮਤ ਨਾਲ ਅਸੀਂ ਉਤਾਰਿਆ, ਜਿਸ ਵਿੱਚ ਇਹਨਾਂ ਨੇ ਕਿਹਾ ਸੀ ਕਿ ਆਂਦੇ ਹੀ ਤੁਹਾਨੂੰ ਪੁਰਾਣੀ ਪੈਨਸ਼ਨ ਅਸੀਂ ਲਾਗੂ ਕਰ ਦਿਆਂਗੇ, ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਹੋਰ ਜਿਹੜੇ ਆਊਟਸੋਰਸਿੰਗ ਕਰਮਚਾਰੀ ਉਹਨਾਂ ਨੂੰ ਪੱਕੇ ਕਰਾਂਗੇ। ਪਰ ਉਹਨਾਂ ਦੇ ਵਿੱਚੋਂ ਉਹੀ ਕਰਮਚਾਰੀ ਅੱਜ ਵੀ ਸੜਕਾਂ ਤੇ ਰੁਲ ਰਹੇ ਨੇ, ਬੀਬੀਆਂ ਰੁਲ ਰਹੀਆਂ, ਛੋਟੇ ਵੀਰ ਪਰਿਵਾਰ ਸਮੇਤ ਰੁਲ ਰਹੇ ਨੇ, ਕੋਈ ਸੁਣਵਾਈ ਨਹੀਂ ਹੈਗੀ। ਪੁਰਾਣੀ ਪੈਨਸ਼ਨ ਵੀ ਇਹਨਾਂ ਨੇ ਅਨਾਉਂਸਮੈਂਟ ਕਰਤਾ ਜੀ ਦੀਵਾਲੀ ਨੂੰ ਦੇਤੀ ਹੈ, ਪਰ ਅੱਜ ਤੱਕ ਕੁਛ ਨਹੀਂ ਦਿੱਤਾ। ਹੁਣ ਜਿਹੜੀਆਂ ਸਾਡੀਆਂ ਮੰਗਾਂ ਨੇ, ਬਿਜਲੀ ਬੋਰਡ ਦੇ ਮੁਲਾਜ਼ਮ ਨੇ, ਸਾਡੇ ਏਐਸਐਸਏ ਭਰਾ ਨੇ ਜਾਂ ਹੋਰ ਜਥੇਬੰਦੀਆਂ ਦੇ ਨਾਲ ਨਾਲ ਜਿਹੜੇ ਉਹ ਮੰਗਾਂ ਕਰ ਰਹੇ ਹਨ, ਉਹਨਾਂ ਮੰਗਾਂ ਦੇ ਉੱਤੇ ਇਹ ਸਹਿਮਤੀ ਦਿੰਦੇ ਆ। ਬਾਰ-ਬਾਰ ਮੀਟਿੰਗਾਂ ਚੱਲ ਰਹੀਆਂ, ਲੇਕਿਨ ਕੋਈ ਨੋਟੀਫਿਕੇਸ਼ਨ ਨਹੀਂ ਕਰ ਰਹੇ। ਇਸ ਕਰਕੇ ਸਰਕਾਰ ਅੱਗੇ ਅਸੀਂ ਮੈਨੇਜਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਇਹਨਾਂ ਪ੍ਰਮਾਣ ਕਰੋ ਮੰਗਾਂ ਨੂੰ, ਤਾਂ ਜੋ ਇਹ ਸਾਥੀ ਆਪਣੀ ਡਿਊਟੀਆਂ ਤੇ ਪਹੁੰਚਣ ਅਤੇ ਸਰਕਾਰ ਦਾ ਤੇ ਮੈਨੇਜਮੈਂਟ ਦਾ ਨੁਕਸਾਨ ਨਾ ਹੋਵੇ ਕੋਈ।